ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਜੀ ਸਵਾਗਤ ਹੈ। ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਜੀ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਹਾਂਜੀ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਕੁਛ ਕੁ ਟਾਈਮ ਆਪਾਂ ਵਲੌਗ ਨਹੀਂ ਸੀ ਪਾਏ ਕਿਉਂਕਿ ਥੋੜਾ ਜਿਹਾ ਕੰਮ ਸੀਗਾ ਜੀ ਜ਼ਰੂਰੀ, ਤੇ ਉਹ ਆਪਾਂ ਕਰ ਲਿਆ ਵਾ। ਤੇ ਹੁਣ ਆਪਾਂ ਡੇਲੀ ਡੇਲੀ ਵਲੌਗ ਪਾਇਆ ਕਰਾਂਗੇ ਜੀ ਜ਼ਰੂਰ। ਤੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਕਿ ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ ਹੈਗੇ, ਤੇ ਕਿਉਂਕਿ ਥੋੜਾ ਜਿਹਾ ਕੰਮ ਇਹ ਸੀਗਾ ਤੇ ਇਸ ਕਰਕੇ ਹੀ ਆਪਾਂ ਵਲੌਗ ਪਾਣੇ ਛੱਡਤੇ ਸੀਗੇ। ਤੇ ਹੁਣ ਆਪਾਂ ਵਲੌਗ ਦੁਬਾਰਾ ਤੋਂ start ਕਰਿਆ ਕਰਾਂਗੇ ਜੀ, ਦੁਬਾਰਾ ਤੋਂ ਪਾਇਆ ਕਰਾਂਗੇ। ਤੇ ਇੱਧਰ ਅਰਪਣ ਬੈਠੀ ਆ, ਇਹ ਗਾਹ ਪਾਉਣ ਲੱਗੀ ਹੋਈ ਆ। ਹਾਂਜੀ। ਉਹ ਪੜਿਆ ਵੇ। ਬੈਠੋ, ਬਾਏ ਕਰੋ, ਬਾਏ। ਇੱਧਰ ਆ ਕਾਲਵੀਰ ਵੀ।
Hello guys.
ਤੁਸੀਂ ਵੀ ਕਰ ਦਿਓ। ਅਰਪਣ, ਬਾਏ ਕਰੋ। ਅਰਪਣ, ਬਾਏ ਕਰ ਦੇ ਤੂੰ ਵੀ, ਤੂੰ ਵੀ ਬਾਏ ਕਰ ਦੇ। ਬਾਏ। ਇਹ ਨਾ ਹੁਣ ਨਾ ਰੁੜਨ ਲੱਗ ਗਈ ਤੇ ਰੁੜਦੀ ਰੁੜਦੀ ਹਾਂ ਹੁਣ ਇਹ ਬਸ ਇਹਦਾ ਪਤਾ ਹੀ ਨਹੀਂ ਲੱਗਦਾ ਕਿ ਕਿੱਧਰ ਕਿੱਧਰ ਪਹੁੰਚ ਜਾਂਦੀ ਆ।
ਧਿਆਨ ਰੱਖਣਾ ਪੈਂਦਾ ਮਾੜਾ ਜਿਹਾ।
ਹੁਣ ਇਹਦਾ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਵਾ।
ਇੱਕ ਵਾਰ ਤਾਂ ਥੱਲੇ ਵੀ ਗਿਰ ਗਈ ਸੀ।
ਕਾਲਵੀ ਨੇ ਨੀਚੇ ਸੁੱਟਤੀ ਸੀਗੀ ਇਹ।
ਮੇਰਾ ਪਰਨਾ ਵਾਂਦਾ ਸੀਗਾ, ਉਹ ਨਹੀਂ ਥੱਲੇ ਉੱਠ। ਮੰਮਾ, ਪਹਿਲਾਂ ਆਏ ਬੈਠੀ ਸੀ, ਥੱਲੇ ਗਈ।
ਰੁੜ ਰੁੜ ਕੇ ਥੱਲੇ ਗਿਰ ਗਈ ਇਹ।
ਸੱਚੇ, ਆਏ ਬੈਠੀ ਸੀ, ਆਏ ਹੋਈ, ਫਿਰ ਆਪ ਵੜ ਗਈ, ਫਿਰ ਆਏ ਕਰਕੇ ਥੱਲੇ ਗਈ।
ਅਰਪਣ, ਆ ਦੇਖੋ ਫਿਰ ਪੁੱਠੇ ਕੰਮ। ਇਹਨਾਂ ਨੂੰ ਹੋਈਆਂ ਹੋਈਆਂ ਨੇ ਜੀ ਛੁੱਟੀਆਂ। ਛੁੱਟੀਆਂ ਦਾ ਕੰਮ ਇਹਨਾਂ ਨੇ ਪੂਰਾ ਫਿਨਿਸ਼ ਕਰ ਲਿਆ। ਬਸ ਹੁਣ ਸਿਰਫ ਇੱਕ ਇਕੱਲੇ ਚਾਰਟ ਰਹਿ ਗਏ ਇਹਨਾਂ ਦੇ ਬਣਾਉਣ ਤੋਂ।
ਉਹ ਕੰਮ ਆ ਸਾਡੀ ਮੰਮੀਆਂ ਦਾ। ਮੰਮਾ ਨੂੰ ਹੋਰ ਕੰਮ ਪੈ ਗਿਆ।
ਹੋਰ ਕੀ, ਉਹ ਕੰਮ ਆ ਜੀ ਮੰਮੀਆਂ ਦਾ, ਚਾਰਟ ਬਣਾਉਣ। ਮੈਡਮ ਨੇ ਦੱਸੇ ਆ ਚਾਰ ਪੰਜ ਚਾਰਟ ਬਣਾਉਣ ਵਾਸਤੇ, ਤੇ ਹੁਣ ਉਹ ਬਸ ਤੁਹਾਨੂੰ ਪਤਾ ਹੀ ਹੈ ਜੀ, ਉਹ ਮੇਰਾ ਕੰਮ ਆ।
ਓਏ, ਪਿੱਛੇ ਚੱਲ।
ਬਾਏ ਕਰਦੀ। ਕਿਹਨੂੰ ਕਰਦਾ ਸੀ ਬਾਏ? ਹੈ ਅਰਪਣ? ਤੇਰੇ ਨਾਲ ਗੱਲ ਵੀ ਇਹਨੇ ਵੀ ਆਣਾ, ਪੁੱਠੇ ਕੰਮ ਕਰਦਾ ਏ।
ਆਇਆ, ਚਲਿਏ।
ਚੱਲ ਚਲੇ ਆਪਣੇ ਆਏ, ਬਾਹਰ ਚਲੀਏ। ਆਜਾ, ਬਾਹਰ ਚਲੀਏ।
ਬਾਹਰ ਜਾਣ ਦੀ ਬਹੁਤ ਸ਼ੌਕੀਨ ਹੈ, ਬਾਹਰ ਜਾਣ ਦੀ।
ਆ ਜਾਈਏ, ਚਲੀਏ।
ਹੌਲੀ।
ਚਲੋ।
ਬਾਏ ਕਰ ਦੇ ਫਿਰ, ਬਾਏ ਕਰ ਦੇ, ਜਾਓ ਜਾਓ, ਬਾਏ ਕਰ ਦੇ, ਬਾਏ ਕਰੋ, ਬਾਏ।
ਬਾਏ ਕਰ ਦੇ।
ਕਰ ਦੇ।
ਬਾਏ ਬਾਏ ਕਰ ਦੇ, ਫਿਰ ਆਪਾਂ ਚੱਲਾਂਗੇ।
ਬਾਏ। ਦੇਖੀ, ਬਾਹਰ ਜਾਣ ਦੀ ਤਾਂ ਬਹੁਤ ਇਹਨੂੰ ਰਹਿੰਦਾ ਵੀ ਛੇਤੀ ਬਾਹਰ ਚਲੀ ਜਾਵਾਂ। ਸਿੱਟ ਡਿੱਗ ਜੂਗੀ। ਹਾਂਜੀ ਗਾਇਜ਼, ਇੱਧਰ ਕਾਲਵੀਰ ਬੰਨਣ ਲੱਗਿਆ ਜੀ ਪਰਨਾ, ਤੇ ਹੁਣ ਇਹ ਬਹੁਤ ਵਧੀਆ ਜਾਂਦੀ ਪਰਨਾ ਬੰਨ ਲੈਂਦਾ ਵਾ। ਬਾਕੀ ਆਪਾਂ ਇਹਨੂੰ ਕਦੇ ਵੀ ਇਹ ਨਹੀਂ ਕਿਹਾ ਹੈਗਾ ਵੀ ਹਾਂ ਤੇਰਾ ਪਰਨਾ ਨਹੀਂ ਵਧੀਆ ਹੈਗਾ। ਆਪਾਂ ਹਮੇਸ਼ਾ ਇਹੀ ਕਹੀਦਾ ਹੈ ਕਿ ਤੇਰਾ ਪਰਨਾ ਬਹੁਤ ਵਧੀਆ, ਕਿਉਂਕਿ ਆਪਾਂ ਹਮੇਸ਼ਾ ਬੱਚੇ ਨੂੰ ਮੋਟੀਵੇਟ ਹੀ ਕਰਨਾ ਚਾਹੀਦਾ ਵਾ। ਬੱਚੇ ਨੂੰ ਹਮੇਸ਼ਾ ਬਸ ਇਹੀ ਕਹਿਣਾ ਚਾਹੀਦਾ ਕਿ ਬਹੁਤ ਵਧੀਆ ਹੈ, ਕਿਉਂਕਿ ਹੌਲੀ ਹੌਲੀ ਇਹਦਾ ਹੱਥ ਟਿਕੂਗਾ। ਤੇ ਬਾਕੀ ਹੁਣ ਦੇਖਦੇ ਹਾਂ ਜੀ, ਲੱਗਿਆ ਹੋਇਆ ਬੰਨਣ, ਕਿੱਦਾਂ ਦਾ ਬੰਨ੍ਹਦਾ ਇਹ। ਇੱਧਰ ਕਾਲ ਅਰਪਨ ਗਾਹ ਪਾਉਣ ਲੱਗੀ ਹੋਈ ਹੈ।
ਉਹਦੇ ਉਹਦੇ।
ਅਰਪਨ, ਬਾਏ। ਕਿੱਥੇ ਚੱਲਿਆ?
Hello guys.
ਤੁਸੀਂ ਵੀ ਕਰੋ, ਦੀਦੀ ਨੇ ਕੀਤਾ, ਤੂੰ ਵੀ ਕਰ। ਨਾ ਬੰਦਾ ਬਹੁਤ ਸ਼ੈਤਾਨ ਹੋ ਗਿਆ ਇਹ।
ਚੱਲ ਆਪਾਂ ਚਾਚੂ ਕੋਲ ਚੱਲੀਏ। ਚੱਲ। ਲੈ ਲੈ ਲੈ। ਹੁਣ ਵੇਖੀ, ਭੱਜ ਗਈ, ਭੱਜ ਗਈ। ਬਸ ਹੁਣ ਮੈਂ ਪਰਨਾ ਬੰਨ੍ਹ ਲਿਆ। ਤੁਸੀਂ ਕਮੈਂਟ ਕਰਕੇ ਦੱਸਿਓ ਮੈਂ ਕਿੱਦਾਂ ਦਾ ਪਰਨਾ ਬੰਨ੍ਹਿਆ। ਮੈਂ ਤੁਸੀਂ ਦੱਸਿਓ ਕਿੰਨਾ।
ਲਓ ਜੀ, ਕਾਲਵੀਰ ਨੇ ਬੰਨ੍ਹ ਲਿਆ ਪਰਨਾ ਤੇ ਬਹੁਤ ਵਧੀਆ ਬੰਨ੍ਹਿਆ।
ਅਰਪਨ, ਅਰਪਨ ਤੰਗ ਕਰਦੀ ਸੀ ਜਦੋਂ ਮੈਂ ਬੰਨ੍ਹਦਾ ਸੀਗਾ।
ਹਾਂਜੀ ਗਾਇਜ਼, ਸ਼ਾਮ ਦੇ ਵੱਜ ਗਏ ਆ ਜੀ 7 ਤੇ ਮੈਂ ਹੁਣ ਕੰਮ ਕੁੰਮ ਨਿਬੇੜ ਕੇ ਹੋ ਗਈ ਹਾਂ ਜੀ ਵਿਹਲੀ। ਰੋਟੀ ਪਾਣੀ ਬਣਾ ਲਿਆ, ਸਬਜ਼ੀ ਵੀ ਬਣਾ ਲਈ, ਆਪਾਂ ਧਾਰਾਂ ਵੀ ਕੱਢ ਆਂਦੀਆਂ। ਤੇ ਅਰਪਨ ਤੇ ਕਾਲਵੀਰ ਖੇਡਦੇ ਆ ਜੀ ਬਾਹਰ। ਤੇ ਚਲੋ ਦੇਖਦੇ ਆ ਆਪਾਂ ਕੀ ਖੇਡਣ ਲੱਗੇ ਹੋਏ ਆ ਉਹ, ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਓਏ, ਹਾਲ ਦੇਖ ਲਓ, ਹਾਲ ਇਹ ਕੀ ਕਰੀ ਫਿਰਦੇ ਆ। ਮਿੱਟੀ ਪਾ ਤੀ ਡੰਗਰਾਂ ਉੱਤੇ। ਲਓ ਜੀ, ਇਹ ਲੱਗੇ ਮਿੱਟੀ 'ਚ ਖੇਡਣ ਬਾਹਰ। ਅੱਜ ਮੌਸਮ ਬਹੁਤ ਵਧੀਆ ਹੈ।
ਅੱਜ ਕੱਲ੍ਹ
ਕਿਉਂ?
ਬਾਅਦ ਚ ਧੋਣਾ।
ਆ ਤੁਸੀਂ ਧੋ ਕੇ ਰੱਖਣਾ ਇਹ।
ਮੈਂ ਧੋ ਦੂੰਗਾ। ਅੱਗੇ ਧੋਂਦਾ ਨਹੀਂ ਹੁੰਦਾ, ਧੋਣਾ ਨਾ ਜਦੋਂ ਬਿਲਡਿੰਗ ਆਉਂਦੇ ਹੁੰਦੇ ਆ।
ਮੂੰਹ ਦੇਖ ਲੈ ਹਾਲ। ਜੂੜਾ ਜਿਹੜਾ ਕਿੱਧਰ ਗਿਆ? ਹਟ।
ਜੂੜਾ ਦੇ, ਜੂੜਾ ਦੇ। ਮੇਰੇ ਤਾਂ ਹੱਥ ਲਿਬੜੇ ਹੋਏ ਆ। ਤੂੰ ਕੌਣ ਆ? ਦੱਸੀ ਮੈਨੂੰ, ਤੂੰ ਕੌਣ ਆ? ਮੈਂ ਨਵੀਂ। हमने तो तुम्हें सुना नहीं कभी। तुम कौन है भाई? ਓਏ, ਇੱਕ ਚੀਜ਼ ਹਵਾ ਇੱਥੇ ਆ ਕੇ।
ਗਾਹ ਦੇਖ ਲਾ ਕਿੱਕਣ ਪਾਇਆ ਇਹਨਾਂ ਨੇ ਮਿੱਟੀ ਦਾ। ਹਾਂਜੀ ਗਾਇਜ਼, ਅਕਾਲ ਵੀਰ ਆ ਗਿਆ ਜੀ ਅੰਦਰ ਖੇਡ ਖੂਡ ਕੇ ਤੇ ਅਰਪਨ ਇੱਧਰ ਖੇਡਣ ਲੱਗੀ ਹੋਈ ਆ। ਤੇ ਅੱਜ ਦਾ ਵਲੌਗ ਇੰਨਾ ਹੀ, ਇੱਥੇ ਆਪਾਂ ਐਂਡ ਕਰਦੇ ਹਾਂ। ਅੱਜ ਦਾ ਵਲੌਗ ਇੰਨਾ ਹੀ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਹੁਣ ਆਪਾਂ ਡੇਲੀ ਡੇਲੀ ਵਲੌਗ ਲੈ ਕੇ ਆਇਆ ਕਰਾਂਗੇ ਜੀ। ਤਦ ਤੱਕ ਦੇ ਲਈ ਬਾਏ।